ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਈ ਸਭ ਠੀਕ ਠਾਕ ਹੋਣਗੇ। ਕਰਦੇ ਬਾਈ ਖੇਤ ਤਿਆਰ ਆਪਾਂ ਨੇ, ਰਾਤ ਹਲ ਹੁਲ ਮਾਰਤੇ ਦੇ ਹਨ, ਸਵੇਰੇ ਮਾਰਿਆ ਇੱਕ ਵਾਰੀ ਰੋਟਾਵੇਟਰ, ਪਾਤੇ ਖਾਦ, ਬੀਜ ਕਾ ਮਾਰ ਰਹੇ ਹਾਂ ਛਿੱਟਾ। ਸਟਾਰ ਕਾ ਬੀਜ ਰਹੇ ਹਾਂ ਬਈ ਆਪਾਂ ਦਸ ਪੰਦਰਾਂ, ਇੱਕ ਕਿਲੋ ਪਾ ਰਹੇ ਹਾਂ ਬੀਜ ਕਿੱਲੇ ਪਿੱਛੇ। ਸਟਾਰ ਕੰਪਨੀ ਦੀ ਹੈ ਸਰੋਂ ਇਹ ਦਸ ਪੰਦਰਾਂ, ਕਾਫੀ ਚਰਚਾ ਮਾ ਇਸ ਟਾਈਮ ਇਹ ਸਰੋਂ ਜਿਹੜੀ ਬੀਜ ਰਹੇ ਆਪਾਂ। ਮਤਲਬ ਦੋ ਤੀਸਰਾ ਸਾਲ ਹੈ ਕਿ ਆਪਣੇ ਪਏ ਜੀ ਜਾਣੀ ਉਹ ਬੀਜਾਂ ਆਪਾਂ ਥੋੜੀ ਓ, ਬਾਕੀ ਇੱਕ ਟਾਈਮ ਥੋੜਾ ਵੱਧ ਆ ਜਾ। ਬਾਕੀ ਕੁਝ ਬੀਜਾਂਗੇ ਆਪਾਂ ਕਵੇਰੀ ਕੀ, ਉਹ ਟਾਈਮ ਥੋੜਾ ਘੱਟ ਇਸ ਤੇ। ਠੀਕ ਹੈ ਬਾਈ, ਲਿਆਵਾਂ ਔਲੀਆਂ ਵਾਲਾ ਪਾ ਕੇ ਔਲੀਆਂ ਕੱਢेंगे ਅੰਮਾ ਖੇਤ ਮਾ। ਬਣੇ ਰਹੋ ਜੀ ਆਪਣੀ ਵੀਡੀਓ ਗੱਲ, ਅੱਜ ਹੋਣਗੀਆਂ ਗੱਲਾਂ ਬਾਤਾਂ, ਦੇਖਦੇ ਆਂ ਕਿਆ ਕੰਮਕਾਰ ਹੁੰਦਾ। ਬਲੇਟ ਹਜੇ ਘਾਸੇ ਨਹੀਂ ਪਏ ਰੋਟਾਵੇਟਰ ਕੇ, ਲੋਡ ਲਏ ਆ ਇਸ ਕਰਕੇ। ਲੱਗੇ ਬਾਈ ਔਲੀਆਂ ਪਾਣ। ਔਲੀਆਂ ਦਾ ਨਹੀਂ ਹੋਇਆ ਬਾਈ, ਜਾਂ ਪਾਣੀ ਪੂਣੀ ਲਾਵਾਂ ਬਰਸਾਤ ਬਰਸੂਤ ਫਿਰ ਨਾ ਸਰੋਂ ਦਾ ਨੁਕਸਾਨ ਨਹੀਂ ਹੁੰਦਾ। ਕਈ ਵਾਰੀ ਮੀਂਹ ਜ਼ਿਆਦਾ ਪੈ ਜਾ, ਇਸ ਤਰ੍ਹਾਂ ਡਾਕਰ ਖੇਤ ਆਪਣੇ ਵਾ। ਲਓ ਜੀ, ਬਣ ਗਿਆ ਖੇਤ ਤਾਂ ਡਾਕਰ ਜਾਣ, ਚਲੋ ਵਧੀਆ ਹੋ ਗਿਆ। ਔਲੀਆਂ ਵਧੀਆ ਨਿਕ ਬਣ ਗਈਆਂ। ਸ਼ਾਮ ਨੂੰ ਬਾਹੇਂਗੇ ਆਪਾਂ ਅੱਗੇ ਖੇਤ, ਉਹ ਵੀ ਸਰੋਂ ਬੀਜਣੀ ਹੈ। ਲੈ ਵੀ ਸੱਜਣੋ, ਸਾਢੇ ਤਿੰਨ ਦਾ ਟਾਈਮ ਹੋ ਗਿਆ, ਚੱਲ ਪਏ ਆਪਾਂ ਲੈ ਕੇ ਤਵੀਆਂ ਅੱਗੇ ਖੇਤ ਬਾਣ। ਆਪਾਂ ਬਾਈ ਸੋਨੇ ਦਾ ਝੱਟ ਲਾਈ ਦੁਪਹਿਰੇ ਦੋ ਢਾਈ ਘੰਟੇ ਲੱਗੇ ਬੰਦੇ ਆਪਣਾ ਬਣਾਣ ਖੁੰਝੇ ਖਾਂਝੇ ਖੇਤ ਕੇ। ਚੱਲਦੇ ਆ ਬਾਈ ਅੱਗੇ, ਕਰੇਗੇ ਬਾਹੀ ਖੇਤ ਕੀ। ਪਹੁੰਚ ਗਏ ਬਾਈ ਖੇਤ ਆਪਾਂ, ਚੱਲ ਰਹੇ ਆ ਬੈਲਰ ਵੀ ਬਾਈਆਂ ਗੇਰੀ। ਉਹ ਕਟਰ ਚੱਲ ਰਿਹਾ ਇੱਧਰ, ਰੈਕ ਮਾਰਦਾ, ਬੈਲਰ ਵੀ ਖੜਿਆ।
ਕਰਤਾਰ ਮਸ਼ੀਨ ਆ ਗਈ। ਹਾਂ, ਆਪਣੀ ਕੱਲ ਨੂੰ ਵੱਢेंगे। ਇਹ ਵੀ ਖੇਤ ਪਾ ਰਹੇ ਯਾਰ, ਫਿਰ ਟਾਈਮ ਨਾ ਹੋ ਰਹਿਣਾ ਨਾ ਹੋ ਰਹਿਣਾ। ਕੱਲ ਨੂੰ ਲਾ ਲੈਂਗੇ ਦਿਹਾੜੀ ਆਪਣੇ ਪਾ ਇੱਕ ਮਸ਼ੀਨ ਕੀ, ਇੱਕ ਬਾਹਰ ਵਗ ਜੇਗੀ, ਇੱਕ ਆਪਣੇ ਪਾ ਲੱਗ ਜੇਗੀ। ਹੋ ਠੀਕ ਹੈ। ਵੱਡੇ ਆ ਕੀ ਵੜ ਗਿਆ ਮੱਟਾਂ ਵਾਲਾ ਸਾਰਾ। ਅੱਛਾ, ਮਸ਼ੀਨਾਂ ਹੋ ਗਿਆ ਬਾਈ ਅੱਜ ਟਾਈਮ ਗੱਲ ਵੇਲੀਆਂ। ਆਪਣੀ ਵੱਢਣੀ ਤੇ ਆਪਣੀ ਵੱਢेंगे ਕੱਲ ਨੂੰ ਆਪਾਂ। ਆ ਗਿਆ ਬਾਈ ਫਾਲਿਆਂ ਵਾਲਾ ਟਰੈਕਟਰ ਵੀ, ਗੱਲ ਮਾਰਾਂਗੇ ਫਾਲੇ ਆਪਾਂ। ਬੈਲਰ ਵਾਲਾ ਆ ਗਿਆ, ਬੈਲਰ ਵਾਲਾ। ਕੀ ਹਾਲ ਹੈ? ਕੀ ਬਣਾ ਰਿਹਾ ਦੱਸ? ਕੱਢਦੇ ਵਾਲੇ ਇੱਕ ਜਣੇ ਲੱਗ ਤਾਂ ਰਹੇ ਇਹਨਾਂ ਦੇ ਬਣਾ ਰਹੇ ਆ। ਇਹ ਵਿੱਚ ਹੈ ਕੋਈ ਨਹੀਂ, ਵੱਢेंगे ਕੱਲ ਨੂੰ ਦੇਖ ਲੈਂਗੇ ਫਿਰ। ਰਲਾਣੇ ਕੀ ਸਲਾਹ ਯਾਰ, ਵਿੱਚ ਵਿੱਚ ਰਲਾਣੇ ਕੀ ਸਲਾਹ। ਕੋਈ ਨਹੀਂ, ਦੇ ਦੇ ਕੋਈ ਵੀਹ ਤੀਹ ਕਿੱਲੇ, ਵੀਹ ਤੀਹ ਕਿੱਲੇ ਬਣਾ ਲਿਓ ਕੋਈ ਨਹੀਂ। ਤਾਂ ਪਹਿਲਾਂ ਨਹੀਂ ਗੱਲ ਕਰੀ, ਨਹੀਂ ਇਹ ਬਣਾ ਰਹੇ ਤੇ ਸਮੇਂ ਬਣਾ ਲੈਂਦੇ। ਚਲੋ
ਮੈਂ ਤੁਹਾਨੂੰ ਟੋਲੀ ਵਾਲੀ ਜੁਗਾੜ ਦਾ ਲੈ ਕਾਕਾ ਹੈ ਕਿਹੜਾ ਹੈ ਉਹ?
ਹਾਂ ਹਾਂ, ਸਾਰੀ ਉਹੀ ਹੈ ਮਾਜਰੀ ਵਾਲਾ, ਇਹੀ ਚੱਲ ਰਿਹਾ। ਉਹ ਕਟਰ ਚੱਲ ਰਿਹਾ, ਇਹ ਬੈਲਰ ਚੱਲ ਰਿਹਾ, ਉਹ ਉੱਪਰ ਰੈਕ ਚੱਲ ਰਿਹਾ ਮਾਰੇ ਵਾ। ਚੱਲਦਾ ਪਿਆ ਕੰਮ।
ਟੋਲੀ ਯਾਰ ਮੈਂ ਬਣਾਣੀ ਸੀ ਯਾਰ।
ਖਾਲਾ ਮਾ ਬਾਈ ਕੰਟਰੋਲ ਨਹੀਂ ਹੋ ਰਿਹਾ ਦਾ ਵੀ ਹਿਸਾਬ ਜਿਹਾ ਲਾਇਆ ਵੀ ਕਿ ਪੱਤੀ ਜੀ ਕੱਢਣੀ ਲਗਾ ਆਪਾਂ ਨੇ, ਉਹ ਕੱਢੀ ਨਹੀਂ ਹੈਗੀ, ਤਾਂ ਹੀ ਇਹ ਪੂਰਾ ਮਤਲਬ ਕੰਮ ਨਹੀਂ ਕਰ ਰਿਹਾ ਕੰਟਰੋਲਰ ਇਸਕਾ। ਇਹ ਪੱਤੀ ਜੀ ਕੱਢेंगे। ਅੱਛਾ, ਉਹ ਦੂਏ ਕੀ ਤਾਂ ਆਪਾਂ ਨੇ ਕੱਟ ਕੇ ਹੀ ਰੱਖੀ ਵੀ ਹੈ ਬਾਹਰ। ਅੱਛਾ, ਉਹ ਚਲੇਗਾ। ਮੈਂ ਕਹਿ ਰਿਹਾ ਕੰਟਰੋਲ ਕਿਉਂ ਨਹੀਂ ਕੰਮ ਕਰ ਰਿਹਾ ਟਰੈਕਟਰ, ਜ਼ੋਰ ਹੀ ਨਹੀਂ ਲਾ ਰਿਹਾ। ਹਲ ਕੱਟ ਜਾ ਜਾਂ ਉੱਪਰ ਆ ਜਾ। ਬੰਦੇ ਆ ਗਏ, ਬੰਦੇ ਆ ਗਏ। ਉਹ ਤੁਹਾਰਾ ਬੰਦਾ ਲੈ ਗਿਆ ਅੱਜ, ਕਿੱਥੇ ਲੈ ਗਿਆ ਉਹ ਤਗੜਾ? ਕਿਆ ਬਣਿਆ, ਕੀ ਬਣਿਆ, ਕਿਆ ਬਣਿਆ,
ਬਣ ਗਿਆ,
ਕਿਆ ਬਣਿਆ?
ਬਣ ਗਿਆ, ਮੈਂ ਜੋ ਬਣਨਾ ਬਣ ਗਿਆ।
ਹਾਂ, ਥਾਣੇ ਵਾਲੇ ਕਿਆ ਕਹਾ?
ਅੱਜ ਰਾਤ ਨੂੰ
ਤੈਨੂੰ ਮਿਲ ਲਿਆ, ਬੁਲਾਇਆ ਤੂੰ ਬੋਲਿਆ ਹੀ ਨਹੀਂ।
ਰਾਤ ਨੂੰ ਇਕੱਠੇ
ਸਵੇਰੇ ਤੈਨੂੰ ਬੁਲਾਇਆ, ਤੂੰ ਬੋਲਿਆ ਹੀ ਨਹੀਂ।
ਰਾਤ ਨੂੰ ਨਿੰਦਾ ਕਰਨਾ।
ਮੇਰੀ ਸਰੀਰ ਸਿਹਤ ਠੀਕ ਨਹੀਂ ਦੀ ਵੀਰ ਅੱਜ।
ਚੱਲ ਠੀਕ ਆ, ਓਕੇ, ਅਸੀਂ ਚੱਲਦੇ ਆਂ।
ਕੋਈ ਨਹੀਂ, ਕੋਈ ਨਹੀਂ, ਚਲੋ ਪੈਗ ਸ਼ੈਗ ਲਾਣਾ ਦੱਸੋ।
ਕਿਆ ਕਰੇਗਾ?
ਗੋਲ ਹੋਈ ਫਿਰਾਂ। ਚਲੋ ਫੋਰ ਵੀਲ ਦਾ ਨਜ਼ਾਰਾ ਬਾਈ। ਤੇਰਾਂ ਕੇ ਹਲ ਹੈ, ਦੋਏ ਲੀਵਰ ਤਲੇ ਕੇਰ ਕੇ ਜਿਸ ਤਰ੍ਹਾਂ ਮਰਜ਼ੀ ਮੁੜੀ ਜਾਓ। Four wheel, four wheel. ਲੈ ਵੀ ਤਵੀਆਂ ਦਾ ਨਿਬੜ ਗਿਆ, ਤਵੀਆਂ ਕਰਦੀਆਂ ਇਕੱਠੀ। ਠੀਕ ਹੈ ਸੋਨੀ ਫਿਰ ਚੱਲ ਲੈ ਕੇ ਹਨਾ। ਹਲਾਂ ਦਾ ਰੂਟਾਵੇਟਰ ਦਾ ਰਹਿ ਗਿਆ। ਅੱਠ ਵਜੇ ਨਾ ਚਾਰ ਵਜੇ ਬੇਲਰ ਨਿਕਲੇ ਤਾਂ ਖੇਤ ਮਤੇ ਇਸ ਮਤੇ ਸੱਤ ਵਜੇ ਆ ਹਜੇ, ਅੱਠ ਵਜੇ ਨੂੰ ਫਾਈਨਲ ਹੋ ਜਾਏਗੇ। ਪੰਜ ਕਿੱਲੇ ਨੇ ਐਨ ਬਣ ਗਏ ਵਧੀਆ। ਇਹ ਨਿਬੜ ਗਿਆ ਤਵੀਆਂ ਵਾਲੇਗਾ। ਦੂਰ ਮਾਰੀ ਤਵੀਆਂ ਆਪਾਂ ਨੇ ਪਹਿਲਾਂ ਤੇ ਦੂਰ ਕਾ ਰੋਟਾਵੇਟਰ ਤੇ ਹੀਰ ਕੇ ਹਲ ਮਾਰ ਰਹੇ ਆ। ਬਾਕੀ ਜੇ ਸਵੇਰੇ ਆਪਾਂ ਨੇ ਫਾਂਟ ਕੇ ਤਲੇ ਤੇ ਇੱਕ ਵਾਰੀ ਹਲ ਮਾਰਿਆ, ਛੱਟਾ ਮਾਰ ਦੇਂਗੇ। ਜੇ ਔਲੀਆਂ ਕੱਢੀਆਂ ਫਿਰ ਐਵੇਂ ਬੀਜ ਬੀਜ ਕੇ ਔਲੀਆਂ ਕੱਢ ਦੇਂਗੇ। ਉਹ ਸਵੇਰੇ ਦੇਖ ਲੈਂਗੇ ਜਿਵੇਂ ਹੋਇਆ। ਗਿਆ ਹੋਲੈਂਡ। ਹਲਾਂ ਦਾ ਨਿਬੇੜਾ ਬਾਈ ਆਪਾਂ, ਤਵੀਆਂ ਇਕੱਠੀ ਕਰਾਉਣ ਚਲੇ ਗਏ। ਉਹ ਚੱਲ ਰਿਹਾ ਅੱਠ ਸੌ ਪਚਵੰਜਾ। ਲਿਓ ਜੀ, ਫਾਲਿਆਂ ਵਾਲਾ ਵੀ ਗਿਆ ਕੰਮ ਨਿਬੜ, ਰੋਟਾਵੇਟਰ ਵਾਲਾ ਰਹਿ ਗਿਆ ਬਸ। ਭੁੰਡੀਆਂ ਜਿਹੀਆਂ ਕਿੰਨੀਆਂ ਆ ਗਈਆਂ। ਰੋਟਾਵੇਟਰ ਦਾ ਹੈ ਹਜੇ ਘੰਟੇ ਦਾ ਕੰਮ। ਚੱਲਦੇ ਆਂ ਬਾਈ ਆਪਾਂ, ਬਾਈ ਆ ਜਾਏਗਾ ਨਿਬੇੜ ਕੇ ਰੋਟਾਵੇਟਰ ਦਾ। ਲਿਓ ਜੀ, ਆ ਗਏ ਘਰਾਂ ਆਪਾਂ। ਸਵੇਰੇ ਔਲੀਆਂ ਕੱਢेंगे ਬੀਜ ਬੀਜ ਕੇ, ਔਲੀਆਂ ਵਾਲੀ ਉਹ ਸਲਾਹ ਬਣਾ ਲਈ। ਬਾਕੀ ਬਾਈ ਉਹ ਟਰੈਕਟਰ ਕਰਨਾ ਆਪਾਂ ਨੇ ਸੇਲ, ਤੋਂ ਤੂੰ ਕਿ ਵੀਡੀਓ ਪਾਵਾਂ ਫੁੱਲ। ਤੀਹ ਪਚਵੰਜਾ ਡੀ ਆਈ ਇਹ ਸੇਲ ਕਰਨਾ ਟਰੈਕਟਰ ਆਪਾਂ ਨੇ। ਪੀ ਵੀ ਪੈਂਹਠ ਨੰਬਰ ਹੈ ਇਸਕਾ, ਪੀ ਵੀ ਪੈਂਹਠ ਤੀਹ ਪੈਂਹਠ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇਖਣ ਵਾਸਤੇ ਧੰਨਵਾਦ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ। ਠੀਕ ਹੈ ਜੀ, ਓਕੇ ਬਾਏ।